ਕਿਆ ਕਰਨੋ ਚੱਲੇ ਸੀ ਚੈਨਾ ਟੋਰ ਨੇ ਗੱਲ ਵਟਿਆ ਦਾ ਪਰ ਬੰਦਾ ਇਕੱਲੇ ਹੀ ਇਕੱਲੇ ਕਦੇ ਜਦੋਂ ਇਕੱਲੇ ਨਹੀਂ ਬੰਦਾ ਜੀ ਇਕੱਲੇ ਹੀ ਸੀ ਬਥੇ ਕੋਈ ਭੈਣਾਂ ਦੀ ਚਾਚੇ ਦੀ ਭਤਾਏ ਦੀ ਮੈਂ ਕੁੜੀਏ ਭੈਣਾ ਸੀ ਕੋਸੇ ਆਲਮੈਂਟਾ ਕਰਿਆ ਵੀ ਚੈਰਾਡੋਰ ਵੱਧ ਕਰਦੇ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਓਰ ਅੱਪਾ ਲੱਖ ਦੀ ਲਾਹਨਤ ਹੈ ਹੀ ਹਾਂ ਸਰਕਾਰਾਂ ਤੇ ਇਹ ਕਹਿੰਦੇ ਚੱਟਾ ਬੰਦ ਕਰਨਾ ਹੈ ਨਸ਼ਾ ਖਤਮ ਕਰ ਦਿਆਂਗੇ ਗੈਸਟਰ ਖਤਮ ਕਰ ਦਿਆਂਗੇ ਉਹ ਲਾਂਤ ਕੋ ਚਾਈਨਾ ਡੋਰ ਨਹੀਂ ਸੋਡੇ ਕੋਲੋਂ ਬੰਦ ਹੋਈ ਚਾਈਨਾ ਡੋਰ ਨਹੀਂ ਬੰਦ ਹੋਈ ਇਹ ਹਾਲਾਤ ਦੇਖੋ ਆ ਵਿਚਾਰਾ ਨੌਜਵਾਨ ਜਵਾਕ ਜਵਾਕ 12 13 ਸਾਲ ਦਾ ਜਵਾਕ ਯਾਰ ਮਾਰਿਆ ਗਿਆ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀ ਆ ਦੇਖ ਮੈਂ ਧੂ ਪੈਂਦੀ ਆ ਕਲੇਜ ਇੱਕ ਮੈਂ ਯਾਰ ਦਿਲ ਕਦਿਆ ਪਰਿਵਾਰ ਮਾਪੇ دیਵਾਗੁੱਲ ਹੋ ਗਿਆ ਘਰ ਡੜ ਗਿਆ ਕਿਹਦੇ ਕਰਕੇ ਆ ਸੋਡੀਆਂ ਮਲੈਕੀਆਂ ਕਰਕੇ ਅਸੀਂ ਇੰਨਾ ਹਜ਼ਾਰ ਬੰਦਾ ਕਿਟਿਆਲਾ ਅੰਦਰ ਬੰਦ ਕਰਤਾ ਅਸੀਂ ਇੰਨੇ ਗੈਂਟਰ ਬੰਦ ਕਰਤੇ ਇੰਨਾਂ ਦੇ ਗੋਲੀਆਂ ਮਾਰਤੀਆਂ ਕੱਠ ਨਹੀਂ ਹੋਣਾ ਹੁਣ ਆਹ ਤੋਂ ਗੱਲਾਂ ਤੇਰੇ ਕੋਲ ਭਾਂਸ ਗੱਲਾਂ ਨੇ ਘੱਟੋ ਘੱਟ ਮੈਂ ਕਹਿੰਦਾ ਤੁਸੀਂ ਕਹਿੰਦਾ ਚੈਨਾ ਡੋਰ ਮੈਂ ਤੁਹਾਨੂੰ ਆਜੋ ਮੇਰੇ ਨਾਲ ਜਿੱਥੇ ਮਰਜ਼ੀ ਚੱਲ ਬੜੋ ਜਿਹੜੇ ਮਰਜ਼ੀ ਬਾਜ਼ਾਰ ਚ ਵੜ ਜੰਨੇ ਆਪਾਂ ਜਿਹੜੀ ਮਰਜ਼ੀ ਦੁਕਾਨ ਤੋਂ ਚੈਨਾ ਡੋਰ ਲੈ ਲਓ ਯਾਰ ਸ਼ਰਿਆ ਮਿਲਦੀ ਆ ਯਾਰ ਉਹ ਚਿੱਟਾ ਵਾਲੇ ਮਾੜਾ ਮੋਟਾ ਕੋਈ ਲੁਕੋ ਕੇ ਵੇਚਦਾ ਜਾਂ ਕਿਵੇਂ ਇਹ ਸ਼ਰਿਆ ਵਿਕਦੀ ਆ ਐਵੇਂ ਡਰਾਮੇ ਕਰੀ ਜਾਂਦੇ ਆ ਅਸੀਂ ਚੈਨਲ ਡੋਰ ਬੰਦ ਕਰ ਦਿਆਂਗੇ ਅਸੀਂ ਪਰਚੇ ਦੇਵਾਂਗੇ ਅਸੀਂ ਇੰਨੀ ਫੜਦੀ ਸੀ ਉਹ ਨਹੀਂ ਫੜਦੀ ਕਿੱਥੇ ਫੜਦੀ ਉਹ ਬਾਈ ਪੰਜਾਬ ਦੇ ਲੋਕੋ ਇਹ ਤਾਂ ਖਬਰਾਂ ਜਿਹੜੀਆਂ ਨਾ ਸਾਹਮਣੇ ਆਉਂਦੀਆਂ ਅੱਜ ਦੀਆਂ ਚਾਰ ਖਬਰਾਂ ਚੈਨਲ ਡੋਰ ਦੇ ਨਾਲ ਇੱਕੇ ਮੁੰਡਾ ਮਰਿਆ ਤਿੰਨ ਬੰਦਿਆਂ ਦੇ ਹੋਰ ਕਿਹਦੇ ਆ ਬੁੱਲਾਂ ਦੇ ਫਿਰਗੀ ਕਿਦੇ ਅੱਖਾਂ ਦੇ ਫਿਰਗੀ ਕਿਦਾ ਗਲ ਬਚ ਗਿਆ ਗਲ ਦੇ ਫਿਰਗੀ ਤਿੰਨ ਚਾਰ ਬੰਦੇ ਹੋਰ ਫਟੜ ਹੋਏ ਆ ਬੰਦੇ ਦਾ ਬੰਦੇ ਕਿੰਨੇ ਜਾਨਵਰ ਕਿੰਨੇ ਪੰਛੀ ਵਿਚਾਰੇ ਮਰਦੇ ਨੇ ਰੋਜ਼ ਯਾਰ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਆਇ ਇੱਥੇ ਕੋਹੋਰ ਲਾਂਤੀਆ ਬੋਲੀ ਜਾਂਦਾ ਅਗਾ ਜੀ ਮੀ ਪੈ ਗਿਆ ਪਤੰਗ ਚੜਾਉਣ ਦਾ ਸਵਾਦ ਹੀ ਖਰਾਬ ਹੋ ਗਿਆ ਲੈ ਮਾਰੀ ਜਾ ਲੋਕਾਂ ਨੂੰ ਕਤਲ ਦਾ ਪਰਚਾ ਬਣਦਾ ਕਤਲ ਦਾ ਪਰਚਾ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਆਵਾਜ਼ ਠਾਓ ਇਹ ਸਰਕਾਰ ਜਿਹੜੀ ਗੁੰੰਗੀ ਬੋਲੀ ਅੰਨੀ ਹੋ ਚੁੱਕੀ ਹੈ ਇਹਦਾ ਪੈਸੇ ਬਣਾਉਣ ਤੋਂ ਇਲਾਵਾ ਹੈ ਹੀ ਨਹੀਂ ਕੋਈ ਕੰਮ ਦਿਖਦਾ ਉੱਥੇ ਕੋਈ ਉੱਥੇ ਨੀਤੀ ਲਿਆਉਂਦਾ ਕਿ ਉੱਥੇ ਨੀਤੀ ਲਿਆਂਦੀ ਕਦੇ ਪਾਰਕ ਸੈਕਟਰ ਵਿੱਚ ਤੇ ਗਰੀ ਸਰਕਾਰੀ ਜ਼ਮੀਨ ਤੇ ਅੱਖ ਰੱਖ ਲਈ ਗਦੇ ਉਹ ਵੇਚਤਾ ਕੁਛ ਕਰੀ ਜਾਂਦੇ ਆ ਇੱਥੇ ਲੋਕ ਮਰੀ ਜਾਂਦੇ ਆ ਇਹ ਖਬਰ ਆ ਗਈ ਚਿੱਟੇ ਦਾ ਮਰ ਗਿਆ ਕੋਈ ਖਬਰ ਆਈ ਗੋਲੀ ਮਾਰਤੀ ਕਿਸੇ ਦੇ ਕੋਈ ਖਬਰ ਆ ਗਈ ਆ ਚੈਨਲ ਡੋਰ ਗੱਲ ਚ ਪੈ ਗਈ ਮਰ ਗਿਆ ਜਿਹੜਾ ਵੀ ਥਾਣੇ ਦਾ ਹੁੰਦਾ ਥਾਣੇਦਾਰ ਐਸ ਐਚ ਓ ਹੈ ਜਿਹੜਾ ਉਹਦੀ ਜ਼ਿੰਮੇਵਾਰੀ ਤੈਅ ਕਰੋ ਵੀ ਜੇ ਤੇਰੇ ਇਲਾਕੇ ਵਿੱਚ ਪੈਂਦੇ ਸ਼ਹਿਰ ਆ ਚਾਹੇ ਪਿੰਡ ਆ ਕੋਈ ਦੁਕਾਨਾਂ ਤੇ ਚੈਨਲ ਡੋਰ ਮਿਲ ਗਈ ਤਾਂ ਤੂੰ ਜ਼ਿੰਮੇਵਾਰ ਹੋਵੇਂਗਾ ਲੈ ਦਿਖਾ ਦਿਓ ਕਿਤੇ ਭਾਲ ਕੇ ਮਾੜੀ ਮੋਟੀ ਵੀ ਪਰ ਨਹੀਂ ਭਈ ਉਹ ਚੜਾਵਾ ਚੜ ਜਾਂਦਾ ਚੁੱਪ ਹੋ ਜਾਂਦੇ ਆ ਆਪਾਂ ਨੇ ਤਮਾਸ਼ੀ ਲੋਕਾਂ ਦਾ ਤਮਾਸ਼ਾ ਦੇਖਦੇ ਆ ਭਵਾਂਸਾ ਦੇ ਚੁਟਕਲੇ ਸੁਣ ਕੇ ਥੱਲੇ ਆਹ ਹਾ ਹਾ ਕਰ ਛੱਡਦੇ ਆ ਤਾੜੀਆਂ ਮਾਰ ਛੱਡਦੇ ਆ ਆਹ ਹਾ ਬੜੀਆਂ ਗੱਲਾਂ ਸੁਣਾਈਆਂ ਵੀ ਐਂ ਕਹਿ ਕੇ ਉੱਠ ਕੇ ਝਾੜ ਕੇ ਝੁਗਾ ਕਰਨੇ ਮੜਿਆਉਂਦੇ ਆ ਇਹ ਦੂਜੇ ਦੀਆਂ ਦੂਜੇ ਦੇ ਘਰਾਂ 'ਚ ਲੱਗੀਆਂ ਅੱਗਾਂ ਨਾਲ ਸਾਨੂੰ ਦਿਖਦੀਆਂ ਨਹੀਂ ਤਮਾਸ਼ਾ ਲੱਗਿਆ ਲੱਗਦਾ ਸਾਨੂੰ ਤਮਾਸ਼ਾ ਜਿਦੇ ਹੀ ਇਕ ਸਾਡੇ ਘਰਾਂ ਚ ਆਉਣੀ ਆ ਮੇਰੀ ਗੱਲ ਯਾਦ ਰੱਖ ਲਿਓ ਸੋ ਪੰਜਾਬ ਦੇ ਲੋਕੋ ਇਸ ਗੱਲ ਬਦਲੇ ਆਵਾਜ਼ ਬਲੰਦ ਕਰਨੀ ਪਣਦੀ ਆ ਲੋਕ ਕਹਿਣਗੇ ਕਿ ਕੱਡਾ ਕਮੁੱਦਾ ਹੈ ਬਹੁਤ ਵੱਡਾ ਮੁੱਦਾ ਜਿਸ ਨਾਲ ਜਵਾਕ ਮਰ ਰਹੇ ਨੇ ਪੰਛੀ ਮਰ ਰਹੇ ਨੇ ਬੰਦੇ ਫਟੜ ਹੋ ਰਹੇ ਆ ਮਰ ਰਹੇ ਆ ਮੁੱਦਾ ਹੀ ਨਹੀਂ ਹੈਗਾ ਛੋਟੀ ਮੋਟੀ ਗੱਲ ਆ 13 ਸਾਲ ਦਾ ਜਵਾਕ ਮਰ ਗਿਆ ਯਾ ਸਾਡੇ ਲਈ ਛੋਟੀ ਗੱਲ ਹੈ ਫਿਰ ਕਹਿੰਦਾ ਲੱਖਾ ਮੁੱਦਾ ਨਹੀਂ ਸਰੇ ਲਾਉਂਦਾ ਇਹ ਲੱਖੇ ਦਾ ਕੰਮ ਹੈ ਲੱਖੇ ਦਾ ਕੰਮ ਆ ਜੁਰਤ ਨਾਂ ਮੈਂ ਫੜਾ ਦੂੰ ਯਾਦ ਕਰਨਾ ਦੇ ਮੈਂ ਕਹਿੰਦਾ ਦੁਕਾਨਾਂ ਵਾਲੇ ਵੇਚਦੇ ਆ ਫੜਵਾ ਕੇ ਫੜਨਾ ਕਿਹਨਾਂ ਸਰਕਾਰ ਨੇ ਪੁਲਿਸ ਨੇ ਪ੍ਰਸ਼ਾਸਨ ਨੇ ਤੁਸੀਂ ਬੋਲ ਪਿਆ ਕਰੋ ਮਾੜਾ ਮੋਢਾ ਕੱਲਾ ਲੱਖੇ ਦੇ ਜਮਾ ਲਿਆ ਸਨ ਠਿਕਾ ਲਿਆ ਰੱਖੇ ਨੇ ਕੱਲੇ ਨੇ ਪਾਸਾ ਦੁੱਖ ਲੱਗਦਾ ਦੇਖ ਕੇ ਲੋਕੀ ਐਂ ਜਵਾਕ ਮਰਦਾ ਜਾਂ ਕੋਈ ਬੰਦਾ ਮਰਦਾ ਯਾਰ ਸੋ ਕਰਨ ਨੂੰ ਹੱਥ ਮਾਰ ਲਓ ਪੰਜਾਬ ਦੇ ਲੋਕੋ ਇਹਨਾਂ ਗੱਲਾਂ ਬਾਰੇ ਬੋਲਣਾ ਸ਼ੁਰੂ ਕਰੋ ਲਿਖਣਾ ਕੱਡੋ-ਕੱਡ ਕੋਈ ਆਪਣਾ ਸੋਸ਼ਲ ਮੀਡੀਆ ਤੇ ਲੇਖ ਹੀ ਦਿਓ ਕੋਈ ਵਿਰੋਧ ਹੀ ਕਰ ਦਿਓ ਰੌਲਾ ਹੀ ਪਾ ਦਿਓ ਵੀ ਆਹ ਸਰਕਾਰ ਆ ਕੁਝ ਕੰਮ ਕਰ ਦੇ ਸ਼ਾਇਦ ਇਹਨਾਂ ਨੂੰ ਮਾੜੀ-ਮੋਢੀ ਸ਼ਰਮ ਆ ਜੇ ਤੇ ਬੰਦ ਕਰ ਦੇਣ ਇਹ ਇਹਦੇ ਕੋਲ ਕੀ ਬੰਦ ਕਰਨਾ ਹੈ ਕਿਹੜਾ ਚੈਨਲ ਬੰਦ ਕਰਤਾ ਕਿਹਦੇ ਪੱਤਰਕਾਰ ਦੇ ਪਰਚਾ ਦੇਤਾ ਕਿਸੇ ਦੀ ਆਵਾਜ਼ ਬੰਦ ਕਰਤੀ ਕੋਈ ਜਾਕ ਕੇ ਅੰਦਰ ਦੇਤਾ ਇਹਨਾਂ ਕੋਲ ਆਹ ਕੰਮ ਹੈ ਸੋ ਇਹ ਇਸ ਬਾਰੇ ਜਰੂਰ ਘੱਟੋ ਘੱਟ ਰੌਲਾ ਪਾਓ ਨਹੀਂ ਖਬਰਾਂ ਕਿੰਨੀਆਂ ਕਿ ਜਾਣਾਂ ਹਲੇ ਹੋਰ ਜਾਣੀਆਂ ਨੇ